ਦੇਬੀ ਜੀ, ਗੁਰੂ ਮੰਨਦੇ ਸੀਗੇ ਪਾਤਰ ਸਾਹਿਬ ਨੂੰ, ਇਸ ਦੁਨੀਆ ਤੇ ਨਹੀਂ ਰਹੇ, ਤੁਹਾਡੀਆਂ ਵੀ ਅੱਖਾਂ ਨਮ ਨੇ, ਕਿਸ ਤਰ੍ਹਾਂ ਹੁਣ ਯਾਦ ਆ ਰਹੀ ਹੈ, ਕਦੋਂ ਸੁਨੇਹਾ ਮਿਲਿਆ ਤੁਹਾਨੂੰ ਇਸ ਬਾਰੇ?
ਮਿਸਿਸ ਆਏ ਹੋਏ ਸੀ, ਉਹਦੀ ਫਲਾਈਟ ਸੀ ਕੈਨੇਡਾ ਦੀ, ਅੱਜ ਤੜਕੇ ਸਵੇਰੇ ਦਿੱਲੀ ਗਏ ਸੀਗੇ, ਤਾਂ ਉੱਧਰੋਂ ਆਉਂਦੇ ਆਉਂਦੇ ਫਿਰ ਮੈਨੂੰ ਪਤਾ ਲੱਗਾ ਤੇ ਘਰੋਂ ਹੋ ਕੇ ਫਿਰ ਵਾਇਆ ਚੰਡੀਗੜ੍ਹ ਗਏ ਸੀਗੇ ਤੇ ਫਿਰ ਆਏ ਹਾਂ। ਤਾਂ ਖਲਾ ਖਾਲੀ ਹੋ ਗਿਆ ਜਿੱਦਾਂ ਸਾਰਾ ਕੁਝ ਲੱਗਦਾ। ਇਸ ਕਮਰੇ 'ਚ ਕਿੰਨੀਆਂ ਮਹਿਫਲਾਂ, ਕਿੰਨੀ ਵਾਰ, ਕਿੰਨੀਆਂ ਸ਼ਾਮਾਂ, ਕਿਤੇ ਕਿਰਪਾ ਕਰਨੀ ਉਹਨਾਂ ਨੇ, ਫਗਵਾੜੇ ਘਰ 'ਚ ਮਹਿਫਲ ਕਿਤੇ ਬੇਨਤੀ ਕਰਨੀ, ਸਾਲ 'ਚ ਇੱਕ ਅੱਧੀ ਵਾਰ ਉੱਥੇ ਇਕੱਠੇ ਹੋਣਾ। ਮੈਂ ਹਮੇਸ਼ਾ ਪੁਰਾਣੀਆਂ ਇੰਟਰਵਿਊ ਸ਼ਾਇਦ ਕੋਈ ਸੁਣੀਆਂ ਹੋਣੀਆਂ, ਮੈਂ ਹੁਣ ਵੀ ਮੰਨਦਾ, ਸਾਰੀ ਜ਼ਿੰਦਗੀ ਹੀ ਮੰਨੂਗਾ ਵੀ ਅਸੀਂ ਕਰਮਾਂ ਵਾਲੇ ਹਾਂ, ਅਸੀਂ ਇਹਨਾਂ ਦੇ ਦਰਸ਼ਨ ਕੀਤੇ, ਅਸੀਂ ਇਹਨਾਂ ਦਾ ਸਾਥ ਮਾਣਿਆ, ਇਹਨਾਂ ਦੇ ਚਰਨਾਂ 'ਚ ਬੈਠੇ, ਕਿਉਂਕਿ ਐਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਆ, ਸਦੀਆਂ ਬਾਅਦ। ਅਸੀਂ ਭਾਗਾਂ ਵਾਲੇ ਮੰਨਦੇ, ਬਸ ਇੰਨੀ ਹੀ ਸਾਡੀ ਪ੍ਰਾਪਤੀ ਕਿ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੀ, ਇਹਨਾਂ ਦੀ ਸਰਪ੍ਰਸਤੀ ਮਿਲੀ, ਆਸ਼ੀਰਵਾਦ ਮਿਲਿਆ, ਦੁਆਵਾਂ ਮਿਲੀਆਂ। ਤੇ ਜਿਹਨੇ ਜਨਮ ਦਿੱਤਾ ਸੀ ਬਾਪ, ਉਹ ਗਏ ਨੂੰ ਬਹੁਤ ਸਾਲ ਹੋ ਗਏ, ਅੱਜ ਲੱਗਦਾ ਬਾਪ ਚਲਾ ਗਿਆ।
ਕਿੰਨੀ ਦੇਰ ਦਾ ਸਾਥ ਸੀਗਾ, ਕਦੋਂ ਤੋਂ ਨਾਲ ਰਹਿ ਰਹੇ ਸੀਗੇ ਤੁਸੀਂ ਉਹਨਾਂ ਦੇ?
1985 ਤੋਂ।
ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਉਹਨਾਂ ਦੇ ਨਾਲ?
ਫੋਨ 'ਤੇ ਗੱਲਬਾਤ ਹੋਈ, ਕਿਉਂਕਿ ਅਸੀਂ ਸਾਲ ਜਾਂ 2 ਸਾਲ ਬਾਅਦ ਇੱਕ ਮਹਿਫਲ ਗੁਰਪ੍ਰੀਤ ਘੁੱਗੀ ਭਾ ਹੋਣੀ ਸਾਰੇ ਪਰਿਵਾਰ ਆਉਂਦੇ ਹੁੰਦੇ ਸੀ, ਜਾਂ ਉਹਨਾਂ ਦੇ ਰੱਖਣੀ ਜਾਂ ਆਪਣੇ, ਉਹ ਅਸੀਂ ਐਤਕੀ ਪਲਾਨ ਕਰਦੇ ਸੀ, ਮਿਸਿਸ ਵੀ ਆਏ ਹੋਏ ਸੀਗੇ, ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ, ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ 'ਚ ਸਟੂਡੈਂਟ ਗਿਆ ਸੀਗਾ, ਅਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ, ਉਹਦਾ ਫਿਊਨਰਲ ਕਰਨ ਮੈਂ ਤਾਂ ਵਾਈਫ ਅਸੀਂ ਗਏ ਹਾਂ। ਸੋ 20-25 ਕੁ ਦਿਨ ਉੱਧਰ ਅਸੀਂ, ਸਾਡੀ ਉਹ ਮਹਿਫਲ ਮੈਨੂੰ ਲੱਗਦਾ ਵੀ ਜਿਹੜੀ ਅਸੀਂ ਗੁਰਪ੍ਰੀਤ ਘੁੱਗੀ ਭਾਜੀ ਕਹਿੰਦੇ ਵੀ, ਕਹਿੰਦੇ ਜਾਂ ਬਲਾਚੌਰ ਰੱਖ ਲਓ ਮੈਕਡੋਨਲਡ ਤੇ ਉਹਨਾਂ ਦੇ, ਜਾਂ ਫਿਰ ਫਗਵਾੜੇ ਰੱਖ ਲਓ, ਚਿਰ ਹੋ ਗਿਆ ਹੁਣ ਉਹ ਰਹਿ ਗਏ। ਨਹੀਂ ਤਾਂ ਸਾਨੂੰ ਇਹ ਸੀਗਾ ਵੀ ਹੁਣ ਮਿਸਿਸ ਨੂੰ ਅੱਜ ਮੈਂ ਦਿੱਲੀ ਫਲਾਈਟ ਚੜ੍ਹਾ ਕੇ ਆਇਆ, ਗੱਲਾਂ ਕਰਦੇ, ਮੈਂ ਕਿਹਾ ਚਲੋ ਹੁਣ ਗੁਰੂ ਜੀ ਨੇ, ਚਲੋ ਮੈਂ ਕਿਹਾ ਰਣਜੀਤ ਰਾਣਾ ਗਿਆ ਹੋਇਆ, ਉਹਨੇ ਕੱਲ੍ਹ ਆ ਜਾਣਾ, ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰੂ ਜੀ ਕੋਲ ਚੌਂਕੀ ਭਰ ਆਵਾਂਗੇ, ਅਤੇ ਉਹ ਤੋਂ ਬਾਅਦ ਮੈਂ ਕਿਹਾ ਵੀ ਅਗਲੇ ਸਾਲ ਦੀ ਫਿਰ ਰੱਖਾਂਗੇ ਸਿਆਲ 'ਚ। ਬਸ।
ਗੱਲ ਕਦੋਂ ਹੋਈ ਸੀ ਆਖਰੀ ਵਾਰ ਫੋਨ ਦੇ ਉੱਪਰ, ਕਦੋਂ ਗੱਲ ਹੋਈ, ਕੀ ਗੱਲ
ਫੋਨ 'ਤੇ ਥੋੜ੍ਹੇ ਦਿਨਾਂ ਦੀ ਗੱਲ ਹੈ ਮੈਨੂੰ ਲੱਗਦਾ।
ਜੀ।
ਤੇ ਵਾਈਫ ਨੇ ਵੀ ਗੱਲ ਕੀਤੀ, ਕਹਿੰਦੇ ਗੁਰੂ ਜੀ ਵੀ ਇੱਦਾਂ ਇੱਦਾਂ ਸਾਨੂੰ ਸਮੱਸਿਆ ਹੋ ਗਈ ਸੀ, ਫਿਰ ਕਹਿੰਦੇ ਕੋਈ ਨਹੀਂ ਬੇਟੇ। ਉਹ ਵੀ ਗੁਰਭਜਨ ਗਿੱਲ ਸਾਹਿਬ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਕਮਾਲ, ਕਦੇ ਜ਼ਿੰਦਗੀ 'ਚ ਮੇਰਾ ਖਿਆਲ ਨਹੀਂ ਉਹਨੇ ਕਿਸੇ ਨਾਲ ਸ਼ਿਕਵਾ ਕੀਤਾ, ਕਿਸੇ ਨੂੰ ਰੋਸਾ ਦਿੱਤਾ, ਕਿਸੇ ਨਾਲ ਨਾਰਾਜ਼ਗੀ। ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਦੀ ਗੱਲ ਹੈ, ਗੁਰੂ ਜੀ ਨਹੀਂ ਸੀਗੇ, ਬੀਜੀ ਕੋਲ ਬੈਠੇ ਸੀ, ਮੈਂ ਤਾਂ ਵਾਈਫ।
ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ, ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ, ਮੈਂ ਦਾਅਵੇ ਨਾਲ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ 'ਚ ਇਹਨਾਂ ਦੇ ਮੂੰਹੋਂ ਕਦੇ ਗਾਲ ਨਹੀਂ ਸੁਣੀ, ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਵੇ।
ਹੂੰ।
ਫਿਰ 2 ਮਿੰਟ ਰੁਕ ਕੇ ਕਹਿੰਦੇ ਇੱਕ ਗੱਲ ਮੈਂ ਹੋਰ ਦਾਅਵੇ ਨਾਲ ਕਹਿ ਸਕਦੀ ਹਾਂ, ਮੈਂ ਇਹਨਾਂ ਦੇ ਬੇਟੇ ਮੂੰਹੋਂ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ, ਕਿਸੇ ਨੂੰ ਇਹ ਸ਼ਬਦ ਵੀ ਕਹਿ ਦਿੱਤਾ ਹੋ।
ਅੱਛਾ।
ਪਰ ਇੱਡੂ ਪਰੀ ਸ਼ਖਸੀਅਤ ਕੀ ਹੋ ਸਕਦੀ ਹੈ? ਰਿਸ਼ੀਆਂ ਵਾਲੀ ਸ਼ਖਸੀਅਤ। ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਹੁਜਰੇ ਵਾਲੇ ਫਕੀਰ ਕੋਲ ਚੌਂਕੀ ਭਰ ਕੇ ਚੱਲੇ ਹੋ। ਇਹ ਪਤਾ ਨਹੀਂ ਕਿਹੜੀ ਕਮਾਈ ਸੀ, ਕਿੰਨੀ ਕਲਮ ਦੀ ਕਮਾਈ, ਕਿੰਨੀ ਰੂਹਾਨੀਅਤ ਉਹਨਾਂ ਦੀ।
ਹਾਂ, ਉਹਨਾਂ ਦੇ ਅਸੀਂ ਭੈਣ ਜੀ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਜੇਕਰ ਗੁੱਸਾ ਗਿਲਾ ਕੋਈ ਹੋ ਵੀ ਜਾਂਦਾ, ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀਗੇ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਕੋਈ ਗੁੱਸਾ ਗਿਲਾ ਹੈ ਵੀ ਸੀ ਕਹਿੰਦੇ।
ਛੋਟੇ ਵੀਰ, ਮੈਂ ਅੱਜ ਤੱਕ ਮੈਂ ਇਹ ਮਾਣ ਨਾਲ ਹੁਣ ਤੱਕ ਕਹਿ ਰਿਹਾ, ਮੇਰੀ ਸਕੀ ਚਾਚੀ ਜੀ ਸੀ, ਉਹ ਵੀ ਗੁਜ਼ਰ ਗਿਆ, ਤਾਂ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੀ ਰਹੀ ਆਖਰੀ ਦਮ ਤੱਕ, ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮੈਂ ਮਾਣ ਲੈ ਕੇ ਮਰੂੰਗੀ ਕਿ ਗੁਰਮੀਤ ਕੌਰ ਨੇ ਮੇਰਾ ਕਦੇ ਕਹਾ ਨਹੀਂ ਮੋੜਿਆ, ਜਿਹੜੀ ਉਹਨਾਂ ਦੀ ਦਰਾਣੀ ਨੇ।
ਜੀ। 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 ਜੀ।
ਸਾਡੇ ਪਿੰਡ ਮਖਸੂਸਪੁਰ ਅਜੇ ਵੀ ਲੋਕੀ ਗੱਲਾਂ ਕਰਦੇ ਕਿ ਵੀ ਦਰਾਣੀ ਜਠਾਣੀ ਹੋਣ ਤਾਂ ਇੱਦਾਂ ਦੀ।
ਹੂੰ।
ਤਾਂ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ, ਇੰਨੇ ਸਾਲਾਂ 'ਚ ਮੈਂ ਕਦੇ ਵੀ ਗੁਰੂ ਜੀ ਦੇ ਮੂੰਹੋਂ ਇੰਨੀ ਗੱਲ ਵੀ ਕਿਸੇ ਲਈ, ਕਿਸੇ ਦੀ ਸ਼ਾਨ ਦੇ ਖਿਲਾਫ ਅਪਸ਼ਬਦ ਬੋਲਿਆ ਹੋਵੇ, ਕਿਸੇ ਦੀ ਚੁਗਲੀ ਕੀਤੀ ਹੋਵੇ, ਕਿਸੇ ਦੀ ਬੁਰਾਈ ਕੀਤੀ ਹੋਵੇ, ਕਿਸੇ ਨੂੰ ਨੀਚਾ ਦਿਖਾਇਆ ਹੋਵੇ।
ਜੀ।
ਨਹੀਂ ਤਾਂ ਬਹੁਤ ਵਾਰ ਅਸੀਂ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਹਾਂ, ਕਦੇ ਵੀ ਨਹੀਂ, ਕਦੇ ਨਹੀਂ।
ਇੰਨੇ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਦਾ ਡਾਕਟਰ ਵੀ ਨਹੀਂ ਸੀ ਲਗਾਇਆ, ਐਡੀ ਵੱਡੀ ਪਦਵੀ ਸੀ, ਉਹ ਫਿਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੇ ਸੀ ਹਰ ਇੱਕ ਨੂੰ।
ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰੀ ਕਿਸੇ ਸ਼ਖਸ ਨੂੰ, ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ, ਜਦੋਂ ਅਵਾਰਡ ਮਿਲਦਾ ਉਹਦਾ ਕੱਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ।
ਜੀ। ਜੀ, ਜੀ, ਜੀ।
ਪਰ ਕਈ ਹਸਤੀਆਂ ਐਸੀਆਂ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ, ਅਵਾਰਡ ਦਾ ਕੱਦ ਉੱਚਾ ਹੋ ਜਾਂਦਾ ਸੀ।
ਬਿਲਕੁਲ।
ਉਹਨਾਂ ਨੂੰ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ, ਉਸ ਅਵਾਰਡ ਦੀ ਸ਼ਾਨ ਵਧਣੀ ਸੀ। ਇਹਨਾਂ ਦੀ ਸ਼ਾਨ ਮਾਲਕ ਨੇ ਧੁਰੋਂ ਬਣਾ ਕੇ ਭੇਜੀ ਸੀ।
ਬਿਲਕੁਲ, ਬਿਲਕੁਲ।
Thank you.
Okay ਮੈਨੂੰ।
Subscribe to One India channel and never miss an update.